ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ ਤੋਂ, ਇਹ ਵੀਡੀਓ ਜਿਹੜੀ ਆਪਾਂ ਲੈ ਕੇ ਬਿਲਕੁਲ ਹਾਜ਼ਰ ਹੋਏ ਆ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਿਲਕੁਲ ਦੋਸਤੋ ਬਾਰਡਰ ਦੇ ਨਜ਼ਦੀਕੀ ਪਿੰਡ ਆ ਤੇ ਖਾਲੜਾ ਬਿਲਕੁਲ ਨਜ਼ਦੀਕ ਆ, ਡਲੀਰੀ ਪਿੰਡ ਬਿਲਕੁਲ ਲੱਗ ਗਿਆ ਦੋਸਤੋ, ਵਾਂ ਤਕਰੀਬਨ ਜਿਹੜਾ ਦੋਸਤੋ ਪਿੰਡ ਬਿਲਕੁਲ ਨਜ਼ਦੀਕ ਆ। ਤੇ ਬਾਈ ਦਲੇਰ ਦੇ ਕੋਲੇ ਆਏ ਆ, ਓਨਰ ਬਾਈ ਦਲੇਰ ਆ ਦੋਸਤੋ। ਇਸ ਘਰ ਤੋਂ ਤਕਰੀਬਨ ਜਿਹੜੀਆਂ ਵੀਡੀਓ ਦੋਸਤੋ ਪਹਿਲਾਂ ਵੀ ਤੁਹਾਨੂੰ ਕਾਫੀ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ ਤੇ ਆਪਣੀ ਤਕਰੀਬਨ ਜਿਹੜੀ ਦੋਸਤੋ ਤੀਜੀ ਵੀਡੀਓ ਇਸ ਘਰ ਤੋਂ ਹੈਗੀ ਆ। ਐਨੀਮਲ ਜਿਹੜੇ ਹੈਗੇ ਦੋਸਤੋ ਭਰੋਸੇ ਵਾਲੇ ਹੁੰਦੇ ਆ। ਪਸ਼ੂ ਜਿਹੜਾ ਦੋਸਤੋ ਪਾਉਣ ਦੇ ਬਿਲਕੁਲ ਬਾਅਦ ਤੁਰੰਤ ਜਿਹੜਾ ਸੇਲ ਹੁੰਦਾ ਉਹ ਤਾਂ ਹੁੰਦਾ ਦੋਸਤੋ ਕਿਉਂਕਿ ਮਾਲ ਜਿਹੜਾ ਬਹੁਤ ਚੰਗਾ ਹੁੰਦਾ, ਨਰਕ ਪਰਖ ਚੰਗੀ ਆ, ਤਜਰਬਾ ਵੱਡਾ ਹੈਗਾ, ਕਿਉਂਕਿ ਜਿਹੜਾ ਸਮਾਂ ਦੋਸਤੋ ਕਾਫੀ ਲੌਂਗ ਟਾਈਮ ਤੋਂ ਵੀਰ ਹੁਣੀ ਜਿਹੜੇ ਕੰਮ ਕਰਦੇ ਆ ਰਹੇ ਆ ਤੇ ਪਰਖ ਜਿਹੜੀ ਚੰਗੀ ਕਰਕੇ ਲੈ ਕੇ ਆਉਂਦੇ ਆ, ਤਾਂ ਜੋ ਦੋਸਤੋ ਅੱਗੇ ਕੋਈ ਵੀਰ ਵੀ ਲੈ ਕੇ ਜਾਵੇ ਉਹਨੂੰ ਜਿਹੜਾ ਅੱਗੇ ਬੈਨੀਫਿਟ ਵੀ ਹੋਵੇ ਤੇ ਜੇਕਰ ਉਹ ਡੇਅਰੀ ਦਾ ਕੰਮ ਹੈਗਾ, ਦੁੱਧ ਦਾ ਕੰਮ ਆ, ਤੇ ਉਹਦੇ ਵਿੱਚ ਵੀ ਚੰਗਾ ਵਾਧੇ ਵਾਲਾ ਪਸ਼ੂ ਜਿਹੜਾ ਬਿਲਕੁਲ ਸਾਬਤ ਹੋਵੇ। ਤੇ ਮੱਝਾਂ ਜਿਹੜੀਆਂ ਦੋਸਤੋ ਅੱਜ ਆਪਾਂ ਤੁਹਾਨੂੰ ਤਿੰਨ ਦਿਖਾਉਣੀਆਂ ਨੇ, ਨੀਲੀ ਰਾਵੀ ਦੇ ਪੱਖ ਵਾਲੀਆਂ ਜਿਹੜੀਆਂ ਹੋਣਗੀਆਂ ਦੋਸਤੋ ਪ੍ਰੋਪਰ ਜਿਹੜੀਆਂ ਕਹਿ ਲਈਏ ਵੀ ਨੀਲੀ ਰਾਵੀ ਦੇ ਵਿੱਚ ਮੱਝਾਂ ਨੇ ਉਹ ਦੋ ਹੋਣਗੀਆਂ, ਤੇ ਇੱਕ ਜਿਹੜੀ ਮੱਝ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਉਹ ਬਲੈਕ ਮੱਝ ਆ, ਠੀਕ ਆ। ਤੇ ਗੱਲਬਾਤ ਆਪਾਂ ਬਾਈ ਦਲੇਰ ਦੇ ਨਾਲ ਕਰਨੀ ਆ ਤੇ ਵੀਡੀਓ ਜਿਹੜੀ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਗੇ ਕੋਈ ਆਪਣੇ ਨਵੇਂ ਫਾਰਮਰ ਨੇ ਉਹਨਾਂ ਤੱਕ ਪਹੁੰਚ ਸਕੇ ਤੇ ਉਹ ਵੀ ਜਿਹੜੀ ਮੱਝਾਂ ਹੈਗੀਆਂ ਦੋਸਤੋ ਖਰੀਦਣੀਆਂ ਚਾਹੁੰਦੇ ਹੋਣ ਜ਼ਰੂਰ ਖਰੀਦ ਸਕਣ। ਅੱਜ ਛੇ ਫਰਵਰੀ ਨੂੰ ਜਿਹੜੀ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਤਿੰਨ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ ਸ਼ਾਮ ਦਾ, ਈਵਨਿੰਗ ਟਾਈਮ ਜਿਹੜਾ ਤਿੰਨ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਤੇ ਛੇ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ ਤਕਰੀਬਨ ਆਲਮੋਸਟ ਤਿੰਨ ਪਸ਼ੂ ਦਿਖਾਉਣੇ ਆ, ਤਿੰਨੇ ਸੂਏ ਸਵਾਏ ਆ। ਨਰਕ ਪਰਖ ਆਪਣੀ ਜਿਹੜੀ ਹੈਗੀ ਆ ਘਰ ਵਿਜ਼ਿਟ ਕਰਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਜਿਹੜਾ ਬੇਸ਼ੱਕ ਸੌਦਾ ਕਰ ਸਕਦੇ ਹੋ। ਆ ਜਾਓ ਚੱਲਦੇ ਆ ਬਾਈ ਦਲੇਰ ਦੇ ਕੋਲ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਬਾਈ ਦਲੇਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਬਾਈ। ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਕੈਮਕਾ?
ਵਧੀਆ ਜੀ ਭਰਾਵਾਂ ਸਾਰੇ ਜਿੰਨੇ ਮੇਰੇ ਵੀਡੀਓ ਵੇਖਦੇ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਦਲੇਰ, ਤਕਰੀਬਨ ਦਸ ਤੋਂ ਬਾਰਾਂ ਦਿਨ ਦਾ ਸਮਾਂ ਹੋ ਗਿਆ ਜਾਂ ਚੌਦਾਂ ਕੁ ਦਿਨ ਦਾ ਸਮਾਂ ਹੋ ਗਿਆ, ਥੋੜਾ ਗੈਪ ਜਿਹਾ ਪੈ ਗਿਆ ਸੀ, ਕੀ ਗੱਲ ਹੋ ਗਈ ਸੀ?
ਹਾਂਜੀ ਹਾਂਜੀ। ਉਹ ਆਪਣਾ ਨਾ ਡੈਡੀ ਪੂਰਾ ਹੋ ਗਿਆ ਸੀ, ਅਟੈਕ ਹੋ ਗਿਆ ਸੀ।
ਅੱਛਾ ਜੀ।
ਹਾਂਜੀ, ਆਪਣਾ ਬਾਈ ਤਰੀਕ ਨੂੰ ਅਟੈਕ ਹੋ ਗਿਆ ਸੀ ਉਹਨਾਂ ਨੂੰ।
ਹਾਂ ਤੁਸੀਂ ਦੱਸਿਆ ਸੀਗਾ ਜੀ,
ਦਸ ਦਾ ਟਾਈਮ ਸੀ, ਤੁਸੀਂ ਉਧਰ ਮੇਰੇ ਕੋਲ ਆ ਰਹੇ ਹੋ, ਫਿਰ ਤੁਹਾਨੂੰ ਮੈਂ ਰੋਕਿਆ ਸੀ ਵੀ ਨਾ ਬਾਈ ਆਈ।
ਆ ਰੋਕਿਆ ਸੀ ਮੈਨੂੰ। ਬਿਲਕੁਲ।
ਹਾਂ, ਉਹਦੇ ਵਿੱਚ ਫਿਰ ਜਿਹੜੇ ਪੰਜ ਚਾਰ ਪਸ਼ੂ ਆਪਣੇ ਕੋਲ ਬੱਝੇ ਸੀ ਨਾ, ਉਹ ਇਦਾਂ ਹੀ ਫਿਰ ਵੀਰ ਤੇਰੇ ਵੀਡੀਓ ਤੇ ਵੇਖ ਕੇ ਸੱਜਣ ਮਿੱਤਰ ਸਾਰੇ ਲੈ ਗਏ।
ਹਾਂਜੀ।
ਹਾਂਜੀ, ਇੱਕ ਦੋ ਮਈਆਂ ਚੋਲਾ ਸਰੇ ਵਾਲੀ ਚਲੇ ਗਈਆਂ ਸੀ, ਇੱਕ ਦੋ ਮੋਗੇ ਚਲੇ ਗਈਆਂ।
ਹੂੰ ਬਿਲਕੁਲ। ਹਾਂਜੀ ਬਿਲਕੁਲ ਜੀ।
ਹਾਂਜੀ
ਚਲੋ ਫਿਲਹਾਲ ਬਜ਼ੁਰਗ ਬਹੁਤ ਵੱਡੀ ਸ਼ੈ ਹੁੰਦੀ ਜੀ ਸਿਰਾਂ ਤੇ ਜਦੋਂ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਆਸਰਾ ਸੀ ਜੀ। ਹਾਂਜੀ
ਬਿਲਕੁਲ ਜੀ ਬਿਲਕੁਲ। ਤੇ ਚਲੋ ਬਾਈ ਦਲੇਰ ਜੀ, ਅੱਜ ਆਪਣੇ ਕੋਲ ਤਿੰਨ ਐਨੀਮਲ ਆ ਜੀ ਸੇਲ,
ਹਾਂਜੀ ਹਾਂਜੀ, ਤਿੰਨ ਆ ਦੋ ਤਿੰਨੇ ਸੂਈਆਂ ਜੀ।
ਤਿੰਨੇ ਸੂਈਆਂ ਨੇ ਤੇ ਨੀਲੀ ਰਾਵੀ ਦੀਆਂ ਬਾਈ ਅੱਜ ਫਿਰ ਇਕੱਠੀਆਂ ਕਰਤੀਆਂ।
ਹਾਂਜੀ ਹਾਂਜੀ, ਦੋ ਆ ਜੀ।
ਠੀਕ ਆ।
ਹਾਂਜੀ
ਨੀਲੀ ਰਾਵੀ ਦੇ ਜਿਹੜੇ ਦੋਸਤੋ ਨਗ ਬਾਈ ਨੇ ਅੱਜ ਦੋ ਤੁਹਾਨੂੰ ਲਿਆ ਕੇ ਦਿੱਤੇ ਆ।
ਸ਼ੌਂਕੀਆ ਤੌਰ ਤੇ ਲੈ ਕੇ ਜਾਣੇ ਆ ਤੁਸੀਂ, ਦੁੱਧ ਵੀ ਬਹੁਤ ਸੋਹਣਾ ਹੋਵੇਗਾ, ਜਿੰਨਾ ਬਾਈ ਦੱਸੂਗਾ ਤਕਰੀਬਨ ਓਨਾ ਨਿਕਲੇਗਾ। ਠੀਕ ਹੈ ਜੀ। ਹਰ ਵਾਰ ਦੀ ਤਰ੍ਹਾਂ ਜਿੰਨਾ ਕੁ ਥੱਲੇ ਬਾਈ ਦੱਸਦਾ ਤਕਰੀਬਨ ਪਾਈਆ ਦੋਸਤੋ ਵੱਧ ਨਿਕਲਦਾ। ਇਹ ਰਿਸਪੌਂਸ ਆਉਂਦਾ ਬਾਈ ਬਾਈ ਨੂੰ ਵੀਰਾਂ ਵੱਲੋਂ ਤੇ ਜਿਹੜੇ ਭਰਾ ਲੈ ਕੇ ਜਾਂਦੇ ਖਾਸ ਤੌਰ ਤੇ ਉਹਨਾਂ ਵੱਲੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਈ ਦਲੇਰ, ਆਪਾਂ ਦੱਸੀਏ ਪਹਿਲੇ ਨੰਬਰ ਦੀ ਜਿਹੜੀ ਇਹ ਮੱਝ ਖੜੀ ਆ, ਠੀਕ ਆ ਜੀ, ਚੰਗੀ ਪਿੱਠ ਪੁੱਠੇ ਦੀ ਆ, ਸੋਹਣੀ ਆ, ਬਰੀਕ ਚਮੜੀ ਆ।
ਹਾਂਜੀ,
ਬਾਕੀ ਸੂਆ ਕਿੰਨਵਾਂ ਸੂਈ ਤੇ ਦਿਨ ਕਿੰਨੇ ਕੁ ਹੋ ਗਏ ਆ ਜੀ?
ਇਹ ਵੀਰ ਜੀ ਤੀਸਰਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ ਜੀ,
ਇਹਨੂੰ ਸੂਈ ਨੂੰ ਅੱਜ ਪੰਜ ਦਿਨ ਹੋ ਗਏ ਜੀ। ਹਾਂ, ਕੱਟੀ ਇਹਦੀ ਨਾਲ ਨਾੜੂ ਨਾਲ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਪੰਜ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ। ਬੱਚਾ ਤੁਸੀਂ ਇੱਕ ਵਾਰੀ ਵੇਖ ਕੇ ਚੈੱਕ ਕਰੋ, ਫੀਮੇਲ ਥੱਲੇ ਕੱਟੀ ਆ। ਮੋਸਟਲੀ ਆਪਾਂ ਕੱਟੀ ਵੱਖਰੇ ਤੌਰ ਤੇ ਲੈਂਦੇ ਆ, ਪਰ ਜਿਹੜੀ ਕੱਟੀ ਆ ਦੋਸਤੋ ਇੱਕ ਗਿਫਟ ਹੀ ਆ ਕਿ ਆ ਨਾਲ ਦੇਖੋ ਬਿਲਕੁਲ ਸੂਹ ਤੇ ਨਿਸ਼ਾਨ ਪ੍ਰੋਪਰ, ਅਗਲੇ ਪੈਰਾਂ ਤੇ ਜਵਾਬ ਥੋੜਾ ਥੋੜਾ ਹੈਗਾ, ਬਾਕੀ ਮਗਰਲੇ ਪੈਰ ਵਾਈਟ ਆ ਤੇ ਪੂਛ ਉੱਪਰ ਤੱਕ ਵਾਈਟ ਤੇ ਕੱਟੀ ਮਗਰ ਜਿਹੜੀ ਆ ਦੋਸਤੋ ਇਸ niliravi ਮੱਝ ਦੇ ਤੁਹਾਨੂੰ ਨਾਲ ਮਿਲੇਗੀ। ਠੀਕ ਆ। ਤੇ ਦਿਨ ਬਾਈ ਜੀ ਕਿੰਨੇ ਦੱਸੇ ਸਹੀ?
ਇਹ ਪੰਜ ਦਿਨ ਹੋ ਗਏ ਜੀ।
ਪੰਜ ਦਿਨ ਸਮਾਂ ਹੋ ਗਿਆ।
ਹਾਂਜੀ,
ਠੀਕ ਆ। ਤੇ ਹੁਣ ਬਾਈ ਮੌਕੇ ਦਾ ਕੀ ਫਿਰ ਚਵਾ ਰਹੇ ਆ?
ਇਹਦੇ ਟਾਈਮ ਇਹਦੇ ਥੱਲੇ ਜੀ ਹੈਗਾ ਇਸ ਟਾਈਮ ਤੇ ਤੇਰਾਂ ਲੀਟਰ ਦੁੱਧ, ਆਪਾਂ ਆਪਾਂ ਬਾਰਾਂ ਲੀਟਰ ਦੁੱਧ ਚਵਾਵਾਂਗੇ।
ਠੀਕ ਹੈ ਜੀ,
ਬਾਰਾਂ ਲੀਟਰ ਜਾਣੀ ਭਾਵੇਂ ਚਾਰ ਡੰਗ ਆਪਣੇ ਘਰੇ ਕੋਈ ਚੋਲੇ।
ਠੀਕ ਹੈ ਜੀ,
ਹਾਂਜੀ, ਬਾਰਾਂ ਲੀਟਰ ਦੀ ਗਰੰਟੀ ਵੀ ਹੋਊ ਆਪਣੀ।
ਠੀਕ ਆ।
ਹਾਂਜੀ,
ਸੋ ਦੋਸਤੋ ਬਾਰਾਂ ਲੀਟਰ ਦੀ ਬਿਲਕੁਲ ਬਾਈਆਂ ਦਾ ਵੀ ਗਰੰਟੀ ਆ। ਠੀਕ ਆ ਜੀ। ਬਿੱਲੀ ਮਨਕੀ ਅੱਖ ਆ।
ਚਵਾਈ ਚੋਈ ਇੱਕ ਨੰਬਰ ਪੋਲੀ ਹੋਊਗੀ, ਭਾਵੇਂ ਕੋਈ ਭੈਣ ਚੋਲੇ ਭਾਵੇਂ ਕੋਈ ਭਰਾ ਚੋਲੇ।
ਠੀਕ ਹੈ ਜੀ। ਮੱਕੀ ਚਵਾਈ ਪੋਲੀ ਲੱਗੀ ਆ।
ਹਾਂਜੀ ਹਾਂਜੀ, ਪੋਲੀ ਵੀ ਮੰਨ ਲਓ ਕੋਈ ਹੁਣ ਕਈ ਵਾਰ ਭੈਣਾਂ ਤੋਂ ਕੜਾ ਡੰਗਰ ਨਹੀਂ ਚੋਇਆ ਜਾਂਦਾ, ਕਈ ਵਾਰ ਹੁਣ ਮਜਬੂਰੀ ਹੁੰਦੀਆਂ ਕਿ ਆਪਾਂ ਦੋਵੇਂ ਜੀਤ ਕਈ ਵਾਰ ਘਰ ਨਹੀਂ ਹੋਈਦਾ, ਤੇ ਮੰਨ ਲਓ ਜਿਹੜਾ ਮਰਜ਼ੀ ਇਹਨੂੰ ਘਰ ਦਾ ਮੈਂਬਰ ਚੋ ਸਕਦਾ।
ਹੂੰ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਚੋਣ ਚਾਣ ਫਸਟ ਕਲਾਸ ਆ।
ਠੀਕ ਆ।
ਹਾਂਜੀ
ਸੋ ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਖੋਲ ਕੇ ਵੀਰ ਆਪਾਂ ਦਿਖਾਈਏ ਜ਼ਰੂਰ।
ਹਾਂਜੀ, ਜ਼ਰੂਰ ਜੀ।
ਬਾਕੀ ਕੱਦ ਕਾਠੀ ਸੋਹਣਾ ਦੋਸਤੋ, ਪਿੱਠ ਪੁੱਠੇ ਤੋਂ ਬਹੁਤ ਚੌੜੀ ਆ ਤੇ ਨੀਲੀ ਰਾਵੀ ਦੀਆਂ ਮੱਝਾਂ ਤੁਸੀਂ ਆਲਮੋਸਟ ਦੇਖੀਆਂ ਹੋਣਗੀਆਂ। ਠੀਕ ਹੈ ਜੀ। ਹਾਈਟ ਤਕਰੀਬਨ ਬੇਸ਼ੱਕ ਮੀਡੀਅਮ ਹੋਵੇ, ਚਾਹੇ ਇਹ ਮੱਝ ਦੀ ਗੱਲ ਕਰੀਏ ਤਾਂ ਮੀਡੀਅਮ ਤੋਂ ਪਲੱਸ ਆ। ਠੀਕ ਹੈ। ਵੇਲ ਬੂਲ ਬਹੁਤ ਲੰਬੀ ਆ। ਇੱਕ ਵਾਰੀ ਫੇਰ ਕਮਾ ਲਈਏ ਜੀ।
ਬਿੱਲੀ ਆ।
ਬਿੱਲੀ ਮਣਕੀ ਅੱਖ ਆ। ਠੀਕ ਆ ਜੀ। ਮੱਥੇ ਦੇ ਵਿੱਚ ਬੱਲ ਆ ਤੇ ਮਗਰਲੇ ਪੈਰ ਜਿਹੜੇ ਦੋਸਤੋ ਥੋੜੇ ਥੋੜੇ ਹੈਗੇ ਆ, ਦੋ ਦੋ ਤਿੰਨ ਤਿੰਨ ਇੰਚ ਜਿਹੜੇ ਵਾਈਟ ਆ, ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣਗੇ। ਬਾਕੀ ਹਵਾਨਾ ਜਿਹੜਾ ਬਹੁਤ ਸੋਹਣਾ ਹੈਗਾ ਤੇ ਬਰਾਬਰਤਾ ਪੂਰੀ ਹੈਗੀ ਆ ਥਣਾਂ ਦੀ। ਵਿੱਥਾਂ ਵਿਰਲਾਂ ਜਿਹੜੀਆਂ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲੈਣੀਆਂ ਨੇ। ਠੀਕ ਹੈ ਜੀ। ਤੋਰ ਲਓ ਵੀਰ। ਠੀਕ ਆ। ਮੱਝ ਪੂਰੀ ਸ਼ੌਂਕੀ ਆ ਦੋਸਤੋ ਤੇ ਹੈ ਮਿਲਕ ਵਾਲੀ ਆ, ਦੁੱਧ ਵਾਲੀ ਆ। ਠੀਕ ਆ। ਲੇਵਾ ਖੁਦ ਦੱਸਣ ਡਿਆ ਵੀ ਤਕਰੀਬਨ ਵਧੀਆ ਦੁੱਧ ਵਾਲੀ ਆ। ਹਜੇ ਟਾਈਮ ਦੋਸਤੋ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਤਿੰਨ ਘੰਟੇ ਦਾ ਜਿਹੜਾ ਹਜੇ ਸਮਾਂ ਬਾਕੀ ਹੈ, ਕਿਉਂਕਿ ਛੇ ਤੋਂ ਛੇ ਵਜੇ ਦੀ ਨਾਰਮਲ ਚਵਾਈ ਕਰਦੇ ਆ।
ਉਸ ਤਰ੍ਹਾਂ ਵਿੱਚ ਠੰਡੀ ਚੀਜ਼ ਆ, ਇਸ ਤਰ੍ਹਾਂ ਬਹਿ ਜਾਓ, ਇਸ ਤਰ੍ਹਾਂ ਬਿਨ ਕੱਟੀ ਤੋਂ ਵੀ ਆਪਾਂ ਚੋ ਸਕਦੇ ਇਹਨੂੰ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਆਹ ਲਓ ਜੀ। ਬਿਲਕੁਲ ਜੀ। ਨੀਲੀ ਰਾਵੀ ਤੇ ਪਸ਼ੂ ਦੀ ਖਾਸੀਅਤ ਹੈ ਜੀ।
ਹਾਂਜੀ ਹਾਂਜੀ
ਮਤਲਬ ਕਈ ਵਾਰ ਬੱਚੇ ਕੋਈ ਅਭੀ ਨਬੀ ਵੀ ਹੋ ਜਾਏ ਤੇ ਪਹਾੜੇ ਤੇ ਪੈਣ ਲੱਗੀਆਂ ਜਾਂ ਥਾਪੀ ਤੇ ਬੰਦਾ ਬੜਾ ਈਜ਼ੀ ਸੌਖੇ ਤਰੀਕੇ ਨਾਲ ਪੈ ਜਾਂਦੀਆਂ ਨੇ।
ਹਾਂਜੀ ਹਾਂਜੀ, ਕੋਈ ਮੈਂ ਨਾ ਬਿਲਕੁਲ ਸੀਲ ਆ, ਕੋਈ ਇਦਾਂ ਮਾਰ ਕੇ ਥਾਪੀ ਬਹਿ ਸਕਦੇ ਆਪਾਂ ਇਹਦਾ।
ਜੀ ਜੀ ਜੀ।
ਹਾਂਜੀ,
ਬਾਕੀ ਇੱਕ ਵਾਰੀ ਹਵਾਨਾ ਜਿਹੜਾ ਦੋਸਤੋ ਬੇਸ਼ੱਕ ਤਸੱਲੀ ਦੇ ਨਾਲ ਦੇਖ ਲਓ। ਠੀਕ ਹੈ ਜੀ। ਆਹ ਕਰੋ ਚੈੱਕ ਜੀ।
ਠੀਕ ਆ। ਥਣ ਥੁਣ ਚੰਗਾ ਲੱਗਾ, ਬਿਲਕੁਲ ਮੁੱਠੀ ਵਾਲਾ ਥਣ ਹੈ। ਤੇ ਓਵਰਆਲ ਜਿਹੜੀ ਆ ਮੱਝ ਦੋਸਤੋ ਖੂਬਸੂਰਤ ਆ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਭਾਵੇਂ ਦੂਰੋਂ ਨੇੜਿਓਂ ਆਉਣਾ ਤੁਸੀਂ, ਤਸੱਲੀ ਪਹਿਲਾਂ ਜ਼ਰੂਰ ਕਰ ਲਿਓ। ਆਪਣੀ ਤਸੱਲੀ ਵੀ ਤੁਸੀਂ ਆਪਣਾ ਹੱਕ ਸਮਝ ਕੇ ਕਰ ਲਿਓ, ਕਿਉਂਕਿ ਪੈਸੇ ਹਰ ਇੱਕ ਵੀਰ ਨੇ ਖਰਚ ਕਰਨੇ ਹੁੰਦੇ ਆ। ਬਾਕੀ ਚੰਗੀ ਚੀਜ਼ ਆ ਬਾਈ। ਮੇਨ ਤੁਸੀਂ ਬਾਈ ਦਲੇਰ ਜੀ ਇੱਕ ਗੱਲ ਹੁੰਦੀ ਹੈ ਵੀ ਕਈ ਵੀਰ ਤਾਂ ਬਸ ਥੋੜਾ ਰੰਗ ਰੂਪ ਵੇਖ ਕੇ ਪਸ਼ੂ ਕਿਰਾਂ ਚੁੱਕ ਲੈਂਦੇ ਆ, ਪਰ ਥੱਲਿਓਂ ਕਈ ਨਾ ਪਸ਼ੂ ਖੋਟਾ ਵੀ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪਰ ਤੁਹਾਡੀ ਜਿਹੜੀ ਇਹ ਗੱਲਬਾਤ ਹੈ ਵੀ ਇੱਕ ਵਾਰੀ ਹਵਾਨੇ ਵਾਲੇ ਪਾਸੇ ਦੁੱਧ, ਕਿਉਂਕਿ ਪਸ਼ੂ ਤਾਂ ਆਪਾਂ ਚਵਾਈ ਕਰਨੀ ਹੁੰਦੀ ਆ, ਪਸ਼ੂ ਥੱਲਿਓਂ ਨਾ ਮਾੜਾ ਹੋਵੇ, ਉੱਪਰੋਂ ਕੋਈ ਸਿੰਗ ਦੀ ਬਣਤਰ ਉਨੀ ਕੀ ਹੋ ਸਕਦੀ ਆ।
ਹਾਂਜੀ ਹਾਂਜੀ ਨਾ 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 ਬਿਲ ਮੈਂ ਨਾ ਬਿਲਕੁਲ ਇਹ ਗੱਲ ਦੀ ਆਪਣੀ ਗਰੰਟੀ ਹੋਊਗੀ, ਬਿਲਕੁਲ ਇਹ ਗੱਲ ਦੀ ਗਰੰਟੀ ਹੋਊਗੀ।
ਬਿਲਕੁਲ ਜੀ ਬਿਲਕੁਲ। ਤੇ ਇੱਕ ਬਾਈ ਦਲੇਰ ਇਹਦਾ ਵੀਰ ਜੀ ਕਿੰਨਾ ਕੁ ਮੁੱਲ ਕੀਤਾ?
ਇਹਦਾ ਮੁੱਲ ਵੇਖੋ ਜੀ, ਜਿੰਨਾ ਹੁਣ ਬਾਰਾਂ ਤੇਰਾਂ ਲੀਟਰ ਦੁੱਧ ਆ, ਸਾਰੇ ਕੋਈ ਅੱਸੀ ਕਰੀ ਜਾਂਦਾ, ਕੋਈ ਪਚਾਸੀ ਕਰੀ ਜਾਂਦਾ ਹੈ।
ਹਾਂਜੀ ਹਾਂਜੀ,
ਆਪਾਂ ਇਹਦਾ ਬਹੱਤਰ ਹਜ਼ਾਰ ਦਾ ਮਾਨਤਾਨ ਕਰ ਦਾਂਗੇ, ਬਹੱਤਰ ਹਜ਼ਾਰ ਦੀ ਦੇ ਦਿਆਂਗੇ।
ਬਹੱਤਰ ਹਜ਼ਾਰ ਦੇ ਵਿੱਚੋਂ ਬਹੱਤਰ ਹਜ਼ਾਰ ਦੀ ਦੇ ਦੇ ਲੈ।
ਹਾਂ, ਉਹਦੇ ਜੋ ਦੋ ਸੌ ਛੋਟ ਕਰ ਦਈਏ, ਤਿੰਨ ਸੌ ਕਰ ਦਈਏ, ਕਰ ਦਿਆਂਗੇ।
ਠੀਕ ਆ।
ਹਾਂਜੀ,
ਬਹੱਤਰ ਹਜ਼ਾਰ ਦੇ ਵਿੱਚੋਂ ਵੀ ਜਿਹੜੀ ਦੋਸਤੋ ਰੱਸਾ ਛੜਾਈ ਵਾਲਾ ਕੰਮ ਆ ਵੀ ਜਦੋਂ ਘਰੇ ਵਿਜ਼ਿਟ ਕੀਤੀ ਤੁਸੀਂ ਦੋ ਤਿੰਨ ਸੌ ਚਾਰ ਸੌ ਤੱਕ ਵੀ ਜਿਹੜੀ ਤੁਸੀਂ ਛੋਟ ਕਰਵਾ ਲਿਓ। ਠੀਕ ਹੈ ਜੀ। ਬਹੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਡਿਮਾਂਡ ਹੈਗੀ ਉਹ ਪਝੱਤਰ ਹਜ਼ਾਰ ਆ। ਠੀਕ ਹੈ, ਚਲੋ ਠੀਕ ਹੈ ਜੀ, ਪੰਜ ਸੌ ਹੋ ਗਈ।
ਪੰਜ ਸੌ ਹੀ ਕਰ ਦਿਆਂਗੇ, ਕਰ ਦਿਆਂਗੇ।
ਠੀਕ ਆ, ਪੰਜ ਸੌ ਜਿਹੜੀ ਦੋਸਤੋ ਛੋਟ ਹੋ ਜਾਏਗੀ। ਠੀਕ ਹੈ ਜੀ।
ਹਾਂਜੀ
ਬਹੱਤਰ ਸਾਢੇ ਇਕਹੱਤਰ ਦੀ ਜਿਹੜੀ ਯੈਸ ਨੋ ਆ।
ਹਾਂਜੀ ਹਾਂਜੀ
ਠੀਕ ਹੈ। ਬਾਕੀ ਪੂਰੇ ਜ਼ੋਰ ਦੇ ਵਿੱਚ ਆ, ਵਜਨ ਦੇ ਵਿੱਚ ਆ, ਜ਼ਰੂਰ ਜਿਹੜੀ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਠੀਕ ਹੈ। ਪਿੱਠ ਪੁੱਠਾ ਵੇਖੋਗੇ ਬਹੁਤ ਚੌੜਾਈ ਦੇ ਵਿੱਚ ਆ, ਬਿਲਕੁਲ ਥੱਬਿਆਂ ਦੇ ਥੱਬੇ ਆ। ਸੌਰੀ ਤਿੰਨ ਘੰਟੇ ਪਏ ਆ ਘੱਟੋ ਘੱਟ ਚੁਵਾਈ ਦੇ ਟਾਈਮ ਦੇ ਵਿੱਚ, ਤੇ ਫਿਰ ਵੀ ਜਿਹੜਾ ਹਵਾਨਾ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਹੋ। ਤੇ ਸੁਬਾਹ ਵੀਰ ਜੀ ਚੁਵਾਈ ਛੇ ਤੋਂ ਛੇ ਕਰਦੇ ਹੋ?
ਛੇ ਤੋਂ ਛੇ ਹੀ ਕਰਦੇ ਆ ਬਾਈ।
ਚਲੋ ਠੀਕ ਹੈ ਜੀ।
ਹਾਂਜੀ
ਸੋ ਜ਼ਰੂਰ ਜਿਹੜੇ ਵੀਰ ਨੇ ਖਰੀਦਣੀ ਹੈ ਤਸੱਲੀ ਆਪਦੇ ਟਾਈਮ ਟੂ ਟਾਈਮ ਇਹਦੀ ਕਰ ਸਕਦਾ।
ਹਾਂਜੀ ਹਾਂਜੀ
ਇਸ ਤੋਂ ਬਾਅਦ ਦੋਸਤੋ niliravi ਦੇ ਵਿੱਚ ਇੱਕ ਹੋਰ ਮੱਝ ਆ। ਠੀਕ ਆ। ਤੇ ਬਾਕੀ ਮੂੰਹ ਮਾ ਤੁਸੀਂ ਵੇਖ ਸਕਦੇ ਪਟਾ ਜਾਂ ਇੱਕ ਮਨੇ ਟੇਢਾ ਹੈਗਾ ਦੋਸਤੋ, ਤੇ ਬਿਲਕੁਲ ਬਰੀਕ ਚਮੜੀ ਆ। ਇਹ ਵੀ ਸੂਈ ਸਵਾਈ ਲੱਗਦੀ ਹੈ ਨਾ ਬਾਈ।
ਹਾਂਜੀ ਹਾਂਜੀ ਸੂਈ।
ਤੇ ਸਮਾਂ ਕਿੰਨਾ ਕਿਨੂੰ ਹੋ ਗਿਆ ਜੀ?
ਇਹਨੂੰ ਜੀ ਵੀਹ ਪੱਚੀ ਦਿਨ ਹੋ ਗਏ ਜੀ।
ਵੀਹ ਤੋਂ ਪੱਚੀ ਦਿਨ ਦਾ ਸਮਾਂ।
ਹਾਂਜੀ ਹੋ ਗਏ।
ਠੀਕ ਆ ਠੀਕ ਆ।
ਆਹ ਬੱਚਾ ਨਾਲ ਹੀ ਇਹਦਾ। ਹਾਂਜੀ,
ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਪੂਰੀ ਬਾਡੀ ਬਣਤਰ ਦਿਖਾ ਦਿੰਦਾ। ਠੀਕ ਹੈ ਜੀ। ਤੇ ਕੱਦ ਕਾਠੀ ਵੀ ਸੋਹਣਾ, ਨੀਲੀ ਰਾਵੀ ਦੀਆਂ ਮੱਝਾਂ ਨਾਰਮਲ ਕੱਦ ਕਾਠ ਦੀਆਂ ਜਿਹੜੀਆਂ ਮੀਡੀਅਮ ਹਾਈਟ ਤੋਂ ਪਲੱਸ ਕੱਦ ਕਾਠ ਆ। ਤੇ ਆਹ ਜਿਹੜਾ ਦੋਸਤੋ ਫੇਸ ਦੀ ਕੁਆਲਿਟੀ ਦੇਖ ਲਓ, ਸਿੰਗਾਂ ਦੀ ਬਣਤਰ ਤੇ ਨਾ ਜਾਇਓ ਕਿਉਂਕਿ ਜਿਹੜੀ ਮੱਝ ਹੈਗੀ ਆ ਦੁੱਧ ਵਾਲੀ ਆ। ਠੀਕ ਆ। ਇੱਕ ਸਿੰਗ ਬਿਲਕੁਲ ਕੁੰਡਾ ਹੈ ਤੇ ਦੂਜਾ ਵੀ ਤੁਸੀਂ ਸਕਰੀਨ ਦੇ ਵਿੱਚ ਦੇਖ ਰਹੇ ਹੋ। ਠੀਕ ਹੈ ਜੀ। ਥੋੜਾ ਜਿਹਾ ਮਤਲਬ ਕਿ ਹਾਕੀ ਤਲ ਟੈਪ ਜਿਵੇਂ ਢਾਕ ਤਲਵਾਰ ਹੁੰਦਾ ਸਿੰਗ ਉਸ ਤਰ੍ਹਾਂ ਦਾ। ਬਾਕੀ ਬਿਲਕੁਲ ਜਿਹੜੀ ਆ ਬਰੀਡ ਦੇ ਵਿੱਚ ਇਹ ਮੱਝ ਆ। ਤੇ ਹਵਾਨੇ ਵਾਲੇ ਪਾਸੇ ਪੂਰੀ ਦਿਖਾਉਣੇ ਆ, ਬਾਕੀ ਪੂਰਾ ਇਨਫੋਰਮੇਸ਼ਨ ਜਿਹੜਾ ਹੈਗਾ ਪੂਰੀ ਜਾਣਕਾਰੀ ਆ ਉਹ ਆਪਾਂ ਬਾਈ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਆ ਕਰੋ ਚੈੱਕ ਜੀ।
ਉਹ ਬੱਚਾ ਲਾਗੇ ਕਰਦੇ।
ਇਹ ਤਾਂ ਮਗਰ ਭਾਜੀ ਫਿਰ ਕੱਟਾ ਆ ਗਿਆ ਨਾ ਜੀ, ਮੇਲ ਕਾਫ ਆ ਜੀ।
ਇਹਦੇ ਮਰ ਕਟਾਈ। ਹਾਂਜੀ,
ਠੀਕ ਆ। ਇਹਨੂੰ ਫਿਰ ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਹ ਪੱਚੀ ਦਿਨ ਹੋ ਗਏ ਵੀਰ ਜੀ।
ਵੀਹ ਤੋਂ ਪੱਚੀ ਦਿਨ ਦਾ ਸਮਾਂ।
ਹਾਂਜੀ,
ਹੁਣ ਨੈਟ ਕਿੰਨਾ ਜਿਹੜਾ ਆਪਾਂ ਚਵਾ ਦਾਂਗੇ ਘਰੇ ਆਪਣੇ?
ਦਸ ਲੀਟਰ ਦੁੱਧ ਹੈ ਜੀ ਇਹਦੇ।
ਦਸ ਲੀਟਰ।
ਦੁੱਧ ਗਿਆਰਾਂ ਉੱਪਰ ਦਸ ਚ ਘੱਲਾਂਗੇ।
ਠੀਕ ਹੈ
ਹਾਂਜੀ, ਚਵਾਈ ਚੂਈ ਐ ਪੋਲੀ ਉਰੂ ਵਰਗੀ, ਪੂਰੀ ਵਾ ਪੂਰੀ ਮੋਟੀ ਧਾਰ ਹੋਊ।
ਠੀਕ ਹੈ। ਬਾਈ ਗੱਲ ਐ ਆ ਵੀ ਕੋਈ ਭੈਣ ਭਰਾ ਨਾ ਪਹੁੰਚ ਨਹੀਂ ਸਕਦਾ, ਆਨਲਾਈਨ ਸੌਦਾ ਕਰਨਾ ਚਾਹੁੰਦਾ, ਪਰ ਮੈਂ ਇੱਥੇ ਮੈਂ ਨਾ ਬਹੁਤ ਵੀਰਾਂ ਨੂੰ ਟੋਕ ਦੇਣਾ ਹੁੰਦਾ ਵੀ ਆਨਲਾਈਨ ਚਾਹੇ ਨਾ ਕਰੋ, ਤੁਸੀਂ ਤਸੱਲੀ ਇੱਥੇ ਕੇ ਕਰੋ, ਆਪਣੀ ਤਾਂ ਪਹਿਲ ਇਹੋ ਕੰਮ ਦੀ ਆ।
ਆ ਦੂਰ ਤੋਂ ਨਹੀਂ ਪਹੁੰਚਿਆ। ਹਾਂਜੀ ਹਾਂਜੀ। ਆਪਾਂ ਇਹ ਦੇ ਵੀ ਚੱਲ ਜੇ ਕੋਈ ਨੇੜੇ ਵਾਲਾ ਸੱਜਣ ਆ ਤੇ ਉਹ ਆਣ ਕੇ ਚੋ ਵੀ ਦੇ ਸਕਦਾ।
ਹਾਂ, ਚੋ ਸਕਦਾ, ਪਰ ਜਿਹੜਾ ਕੋਈ ਦੂਰ ਦਾ ਵੀ ਮਜਬੂਰੀ ਬਣ ਜਾਂਦੀ ਆ, ਵੀਡੀਓ ਤੇ ਵੀ ਵੇਖ ਸਕਦਾ ਚਵਾਈ, ਵੀਡੀਓ ਤੇ ਵੀ ਚਵਾਈ ਵੇਖ ਕੇ ਸੌਦਾ ਕਰ ਸਕਦਾ।
ਹਾਂ, ਉਹ ਵੀਡੀਓ ਕਾਲ ਦੇ ਵਿੱਚ ਵਾਈ ਕਰਾ ਸਕਦਾ। ਹਾਂਜੀ, ਜਿੱਦਾਂ ਵੀ ਹਾਂ ਸਾਈ ਸਾਈ ਪਾ ਕੇ ਸੌਦਾ ਕਰਕੇ ਚਵਾ ਸਕਦਾ।
ਹੂੰ ਲਓ ਵੀ ਦੋਸਤੋ, ਤਸੱਲੀ ਤੁਸੀਂ ਕਰਨੀ ਆ।
ਹਾਂਜੀ।
ਜੇਕਰ ਘਰੇ ਬੈਠੇ ਹੋ ਨਾ ਤੁਸੀਂ, ਤਾਂ WhatsApp ਤੇ ਵੀਡੀਓ ਕਾਲ ਲਾ ਲਿਓ, ਫੋਨ ਤੇ ਵੀਡੀਓ ਕਾਲ ਲਾ ਲਿਓ, ਇੱਕ ਟਾਈਮ ਦੀ, ਦੋ ਟਾਈਮ ਦੀ, ਬਿਲਕੁਲ ਟਾਈਮ ਤੋਂ ਟਾਈਮ ਬੰਨ ਲਿਓ ਜੇ ਵੀ ਇਹ ਛੇ ਵਜੇ ਵੇਖ ਲਈਏ ਸ਼ਾਮ ਦੀ ਚਵਾਈ ਤੇ ਸਵੇਰ ਛੇ ਵਜੇ ਦੀ ਫਿਰ ਵੇਖਣੀ ਹੈ, ਤੇ ਚਵਾਈ ਤੁਸੀਂ ਵੇਖ ਕੇ ਬਾਅਦ ਵਿੱਚ ਸੌਦਾ ਕਰਨਾ ਹੈਗਾ, ਠੀਕ ਹੈ ਜੀ। ਤੇ ਚਵਾਈ ਤਕਰੀਬਨ ਜਿਹੜੇ ਵਪਾਰ ਦੇ ਪਾਰਖੂ ਵੀਰ ਨੇ, ਵਪਾਰੀ ਵੀਰ ਨੇ, ਜਿਹੜੇ ਕਾਫੀ ਲੰਬੇ ਸਮੇਂ ਤੋਂ ਵਪਾਰ ਕਰਦੇ ਆ ਰਹੇ ਨੇ, ਨਰਕ ਪਰਖ ਦੇ ਚੰਗੇ ਜਾਨੀ ਨੇ, ਉਹਨਾਂ ਦੀ ਜਿਹੜੀ ਦੋਸਤੋ ਖਾਸੀਅਤ ਹੁੰਦੀ ਹੈ ਵੀ ਜਿਹੜੀ ਕਦੇ ਵੀ ਹਵਾਨੇ ਵਾਲੇ ਪਾਸਿਓਂ, ਜਦੋਂ ਦੁੱਧ ਵਾਲੇ ਪਾਸਿਓਂ ਕੋਈ ਪਸ਼ੂ ਮਾੜਾ ਨਹੀਂ ਲੈਣਗੇ, ਠੀਕ ਹੈ ਜੀ। ਪਹਿਲ ਦੇ ਆਧਾਰ ਤੇ ਵੇਖ ਕੇ ਲੈਣਗੇ ਵੀ ਪਸ਼ੂ ਅੱਗੇ ਕਿਸੇ ਦੇ ਘਰੇ ਜਾਣਾ, ਰਿਪੋਰਟ ਮਾੜੀ ਨਾ ਆਵੇ, ਠੀਕ ਆ। ਇਹ ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਇਹਦਾ ਬਾਈ ਇੱਕ ਤਾਂ ਆਪਣਾ ਮੁੱਲ ਜ਼ਰੂਰ ਦੱਸ ਦਈਏ।
ਇਹਦਾ ਬਾਈ ਜੀ ਮੁੱਲ ਹੁਣ ਵੇਖੋ, ਭਾਵੇਂ ਇਹਦਾ ਸੱਤਰ ਹਜ਼ਾਰ ਕਰੀ ਜਾਈਏ, ਆਪਾਂ ਇਹਦੀ ਨਾ ਬਾਹਠ ਹਜ਼ਾਰ ਦੀ ਮਾਨਤਾਨ ਕਰ ਦਿਆਂਗੇ, ਬਾਹਠ ਹਜ਼ਾਰ ਚੋਂ ਛੋਟ ਕਰ ਦਿਆਂਗੇ।
ਹਾਂਜੀ, ਬਾਹਠ ਹਜ਼ਾਰ ਦੇ ਵਿੱਚੋਂ ਜੀ, ਠੀਕ ਹੈ ਜੀ।
ਹਾਂਜੀ
ਤੇ ਵੀਰ ਇਹਨੂੰ ਵੀ ਖੋਲ ਕੇ ਦਿਖਾਈਏ। ਹਾਂ, ਇਹਦੇ ਮਗਰ ਜਿਹੜਾ ਮੇਲ ਕਾਫ ਆ, ਕੱਟਾ ਹੈ ਦੋਸਤੋ, ਜ਼ਰੂਰ ਵੇਖੋ, ਠੀਕ ਆ। ਆਹ ਕੱਟਾ ਤੇ ਸਮਾਂ ਵੀਹ ਕੁ ਦਿਨ ਦਾ ਹੋ ਗਿਆ ਨਾ ਜੀ, ਵੀਹ ਪੱਚੀ ਕੁ ਦਿਨ ਦੇ ਅਰਾਊਂਡ ਜਿਹੜਾ ਦੋਸਤੋ ਨੀਅਰ ਅਬਾਊਟ ਜਿਹੜਾ ਸਮਾਂ ਹੈ, ਉਹ ਜ਼ਰੂਰ ਤੁਸੀਂ ਨੋਟ ਕਰ ਲਓ, ਠੀਕ ਆ ਜੀ।
ਹਾਂਜੀ ਹਾਂਜੀ ਵੀਹ ਪੱਚੀ ਦਿਨ ਹੋ ਗਏ ਇਹਦੇ ਅੰਦਰ ਹੀ ਆ, ਮਹੀਨੇ ਨੂੰ ਬਾਈ। ਫੇਸ ਕੁਆਲਿਟੀ
ਆਹ ਫੇਸ ਦੀ ਕੁਆਲਿਟੀ ਜੇ ਕੋਈ ਡਰਾਕਲ ਭਜਾਕਲ ਨਹੀਂ, niliravi ਦਾ ਪਸ਼ੂ ਜਿਹੜਾ ਦੋਸਤੋ ਠੰਡਾ ਧੀਰਾ ਹੁੰਦਾ, ਠੀਕ ਆ।
ਮੈਂ ਨਾ ਭਾਵੇਂ ਇੱਦਾਂ ਹੀ ਹੋਵੇ, ਇੱਦਾਂ ਬੈਠੇ ਰਹੋ ਥੱਲੇ।
ਤੇ ਮਣਕੀ ਬਿੱਲੀ ਅੱਖ ਆ ਤੇ ਥਣਾਂ ਦੀ ਕੁਆਲਿਟੀ ਸੋਹਣੀ ਆ, ਬਿਲਕੁਲ ਪੱਧਰ ਲੇਵਾ ਹੈਗਾ। ਬੈਕ ਸਾਈਡ ਤੋਂ ਜੇਕਰ ਤੁਸੀਂ ਦੇਖਣਾ ਹੋਵੇ ਤੇ ਬਿਲਕੁਲ ਪੱਧਰ, ਤੇ ਥਣ ਵੀ ਜਿਹੜੇ ਪੂਰੇ ਬਰਾਬਰਤਾ ਦੇ ਵਿੱਚ ਆ, ਲੰਬਾਈ ਦੇ ਵਿੱਚ ਵੀ ਆ, ਸਪੇਸ ਵੀ ਪੂਰਾ ਹੈਗਾ ਥਣਾਂ ਦੇ ਵਿੱਚ।
ਵੈਸੇ ਵੀ ਸੀਸ ਲੱਗ ਗਿਆ ਬਹੁਤ
ਲਓ ਜੀ, ਠੀਕ ਹੈ। ਅੱਗੋਂ ਪਿੱਛੋਂ ਜਿਹੜੇ ਬੰਨੇ ਮਰਜ਼ੀ ਹੱਥ ਲਾਈ ਜਾਵੇ ਬੱਚਾ, ਹੱਥ ਲਈ ਕਿਸੇ ਭੈਣ ਨੇ ਚਵਾਈ ਕਰਨੀ ਹੈਗੀ ਆ, ਬਹੁਤ ਸੁਖਾਲੀ ਚਵਾਈ ਇਹੋ ਜਿਹੇ ਪਸ਼ੂ ਦੇ ਥੱਲਿਓਂ ਆਪਾਂ ਕਰ ਸਕਦੇ ਹਾਂ, ਠੀਕ ਆ।
ਚਵਾਈ ਬਹੁਤ ਪੋਲੀ ਇਹਦੇ।
ਆਹ ਲਓ ਵੀ ਪੈਰ ਕੱਢ ਕੇ ਜਿੱਥੇ ਖੜ ਗਈ ਉੱਥੇ ਖੜ ਗਈ। ਲੈ ਵੀ ਲੈ ਵੀ ਕਰੋ ਗੱਲ।
ਇਹ ਡੋਕੇ ਨਹੀਂ ਨਾ ਕਿਸੇ ਨਾਲ।
ਹਾਂ ਲਓ ਆਹ ਚੱਕੋ ਵੀ, ਲੈ ਧੰਨ ਧੰਨ ਕਰਾਤੀ ਫੜ ਕੇ ਬਈ ਹੈਂ।
ਹਾਂਜੀ।
ਹੂੰ
ਠੰਡੀਆਂ ਧੀਰੀਆਂ ਉਹਨਾਂ ਥੋੜਾ ਤੁਹਾਡੇ ਕੋਈ ਕੱਪੜਿਆਂ ਤੋਂ ਡਰਦੀਆਂ, ਇੱਕ ਮੋਬਾਈਲ ਤੋਂ ਡਰਦੇ ਡੰਗਰ।
ਹਾਂ, ਨਹੀਂ ਪਸ਼ੂ ਥੋੜਾ ਜਿਹਾ ਉੱਪਰਾਂ ਦਾ ਕਰੀ ਜਾਂਦਾ ਜੀ।
ਹਾਂ, ਉਹ ਮੈਂ ਤੇ ਘਰੇ ਟੀਕਾ ਟਾਕਾ ਕੋ ਮਾਰ ਲੱਗੇ ਕਿਤੇ ਮਾਮਾ ਡਰੀ ਜਾਂਦਾ ਡੰਗਰ।
ਹਾਂ ਬਿਲਕੁਲ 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 ਬਿਲਕੁਲ। ਲੈ ਵੀ ਮੰਨ ਲਓ ਮੱਝ ਚੰਗੀ ਆ ਹਨਾ, ਹੱਥ ਪਾ ਲਿਓ, ਬੇਸ਼ੱਕ ਖਰੀਦ ਲਿਓ, ਸ਼ੌਂਕ ਪੂਰਾ ਕਰ ਲਿਓ ਇਹਦੇ ਵਿੱਚੋਂ।
ਜਿੱਡੀ ਯਾਦ ਆ ਜੀ, ਜਿੱਡੀ ਯਾਦ ਆ, ਸਿੰਗ ਨਿੱਕਾ ਹੁੰਦਾ ਤਾਂ ਭਾਵੇਂ ਨੂੰ ਲੱਖ ਰੁਪਈਏ ਦੀ ਵੇਚ ਲਓ ਉਹਦੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਕਈ ਵਾਰ ਬਾਈ ਐਂ ਹੁੰਦਾ ਨਾ ਵੀ
ਸਿਰਫ ਇਹ ਤੇ ਸਿੰਗ ਹੀ ਸਿੰਗ ਗੈਰ, ਹੋਰ ਕੋਈ ਨੁਕਸ ਨਹੀਂ ਹੈਗਾ।
ਬਸ ਕਈ ਵਾਰ ਸਾਰੀਆਂ ਕੁਆਲਿਟੀਆਂ ਲੱਭਣ ਲੱਗੀ ਇਹਨਾਂ ਤੇ ਫਿਰ ਉਹ ਨਹੀਂ ਲੱਭਦੀਆਂ।
ਹਾਂਜੀ ਹਾਂਜੀ, ਨਹੀਂ ਲੱਭਦੀਆਂ, ਨਹੀਂ ਲੱਭਦੀਆਂ।
ਕਈ ਵਾਰ ਜੇ ਪਸ਼ੂ ਦਾ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਠੰਡਾ ਧੀਰਾ ਹੋਵੇ, ਦੁੱਧ ਦੀ ਚਵਾਈ ਦਸ ਕਿਲੋ ਗਿਆਰਾਂ ਵੀ ਹੋਵੇ ਤੇ ਪਸ਼ੂ ਮਿਲਣ ਲੰਮਾ ਲੰਮਾ ਸਮਾਂ ਮਿਲਦਾ ਹੋਵੇ ਨਾ,
ਹਾਂ ਹਾਂ ਹਾਂ, ਲੰਮਾ ਸਮਾਂ ਮਿਲੂਗਾ। ਇੱਕ ਮੰਨ ਲਓ ਜੇ ਛੜਾਕਲੀ ਹੋਈ ਤੇ ਉਹਦਾ ਫਾਇਦਾ ਹੀ ਕੀ ਲੈਣ ਦਾ।
ਕੀ ਫਾਇਦਾ? ਭਾਵੇਂ ਕੁੰਡੀ ਵੀ ਹੋਈ ਤਾਂ ਕੀ ਕਰਾਂਗੇ ਸਿੰਗਾਂ ਨੂੰ ਆਪਾਂ ਜੀ।
ਹਾਂਜੀ ਹਾਂ, ਮੰਨ ਲਓ ਸਿੰਗਾਂ ਨਾਲ ਕਿਹੜੇ ਆਪਾਂ ਵੀ ਜਾਂ ਦੁੱਧ ਤੇ ਥਣਾ ਨਹੀਂ ਦੇਣਾ ਤੇ ਚੱਡੇ ਦੇਣਾ।
ਜੀ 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 ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਅੱਛਾ ਬਾਈ ਦਲੇਰ ਜੀ, ਇਹਦਾ ਕਿੰਨਾ ਕੁ ਮੁੱਲ, ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਤੁਹਾਨੂੰ ਦੱਸੀ ਜੀ, ਮੁੱਲ ਭਾਵੇਂ ਇਹਦਾ ਸੱਤਰ ਕਰੀਏ, ਬਾਹਠ ਹਜ਼ਾਰ ਦਾ ਮਾਨਤਾਨ ਕਰਾਂਗੇ।
ਹਾਂਜੀ, ਬਾਹਠ ਹਜ਼ਾਰ।
ਹਾਂਜੀ, ਇਹਦਾ ਵੀ ਆਪਾਂ ਪੰਜ ਸੌ ਰੁਪਏ ਛੋਟ ਕਰਾਂਗੇ।
ਠੀਕ ਹੈ ਜੀ। ਇਹ ਬਾਹਠ ਹਜ਼ਾਰ ਦੇ ਵਿੱਚੋਂ ਵੀ, ਅੱਛਾ ਬਾਹਠ ਹਜ਼ਾਰ ਦੇ ਵਿੱਚੋਂ ਵੀ ਜਿਹੜੀ ਦੋਸਤੋ ਪੰਜ ਸੌ ਹੋ ਜੂ।
ਹਾਂ, ਬਾਹਠ ਹਜ਼ਾਰ ਛੋਟ, ਪੰਜ ਸੌ ਰੁਪਏ ਕਰਾਂਗੇ ਛੋਟ, ਭਾਵੇਂ ਕੋਈ ਨੇੜੇ ਸੱਜਣ ਭਾਵੇਂ ਦੂਰੋਂ, ਇਹ ਤੋਂ ਵੱਧ ਨਾ ਕੋਈ ਆਖੇ।
ਸਾਢੇ ਇਕਾਹਠ ਦੀ ਜਿਹੜੀ ਦੋਸਤੋ ਨੈਟ ਹੁੰਦੀ ਪਈ ਆ, ਯੈਸ ਨੋ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਤੁਹਾਡਾ ਤੇ ਬਾਈ ਦਲੇਰ ਦਾ ਜਿਹੜਾ ਰਾਬਤਾ ਹੈ, ਤੁਹਾਡੀ ਗੱਲਬਾਤ ਆ ਵੀ ਤੁਸੀਂ ਵਿੱਚੋਂ ਕੁਝ ਹੋਰ ਵੀ ਦੋ ਸੌ ਘਟਾਉਣਾ ਜਾਂ ਨਹੀਂ ਘਟਾਉਣਾ, ਉਹ ਤੁਹਾਡੇ ਤੇ ਬਾਈ ਦਲੇਰ ਸਿੰਘ ਦੇ ਵਿੱਚ ਵਿਚਾਲੇ ਵਾਲੀ ਗੱਲ ਆ, ਉਹ ਤੁਸੀਂ ਕਰ ਲਿਓ ਜੀ ਉਹਨਾਂ ਦੇ ਨਾਲ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਨਵੀਂ ਝੋਟੀ ਆ, ਤੇ ਮੈਨੂੰ ਲੱਗਦਾ ਵੀ ਦੂਜੇ ਨੂੰ ਕੀ ਹੋਵੇਗੀ, ਹੈ ਨਾ, ਦੂਜੇ ਸੂਬੇ ਹੋਵੇਗੀ।
ਹਾਂਜੀ, ਦੂਜੇ ਸੂਏ ਹੀ ਆ। ਹਾਂਜੀ,
ਹੂੰ ਬਾਕੀ ਥਣ ਹਵਾਨੇ ਦੀ ਤਾਂ ਭਾਈ ਬਿਲਕੁਲ ਸਾਫ਼ ਹੈ ਤੇ ਕੱਦ ਵੀ ਸੋਹਣਾ ਇਹਦਾ।
ਬਹੁਤ ਬਹੁਤ ਚਵਾਈ, ਮੈਂ ਨਾ ਬਹੁਤ ਪੋਲੀ ਚਵਾਈ ਇਹਦੀ ਵੀ, ਬਹੁਤ ਜ਼ਿਆਦਾ ਮੋਟੀ ਧਾਰ ਹੋ ਗਈ ਇਹਦੀ ਵੀ।
ਅੱਛਾ ਸੂਬਾ ਕਿੰਨਾ ਕੁ ਉੱਚਾ ਹੈਗਾ ਜੀ?
ਇਹਦਾ ਸੂਆ ਦੂਜਾ ਏ, ਪਰ ਇਹਨੂੰ ਪੂਰੇ ਦੋ ਮਹੀਨਿਆਂ 'ਚ ਸੂਈ ਨੂੰ ਹੋ ਗਏ।
ਦੋ ਮਹੀਨੇ ਉੱਚੀ ਸੂਬਾ।
ਹਾਂ, ਕੱਟਾ ਮਗਰੇ ਦੇ ਦੋਵੇਂ ਟਾਈਮ ਕੱਟੇ ਤੇ ਮਿਲਦੀ।
ਹਾਂ ਅੱਛਾ, ਬੱਚਾ ਨਾਲ ਹੈਗਾ,
ਹਾਂ, ਭਾਵੇਂ ਇਦਾਂ ਵੀ ਥਾਪੀ ਮਾਰ ਕੇ ਉਹ ਬੱਚਾ ਉਧਰ ਵਿਖਾਉਣੇ ਤੁਹਾਨੂੰ ਨਾਲ।
ਜ਼ਰੂਰ ਜੀ ਵੇਖਾਂਗੇ ਆਪਾਂ ਬੱਚਾ ਵੀ ਨਾਲ ਵੀਰਾਂ ਨੂੰ ਵਿਖਾਵਾਂਗੇ।
ਹਾਂਜੀ ਹਾਂਜੀ, ਬਿਲਕੁਲ ਵਿਖਾਉਣੇ ਆ।
ਦੋ ਮਹੀਨੇ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਤੇ ਸੈਕੰਡ ਟਾਈਮ ਆ, ਦੂਜਾ ਸੂਬਾ ਸੂਈ ਆ, ਬਿਲਕੁਲ ਬਰੀਕ ਚਮੜੀ ਆ
ਹਾਂ, ਮੰਨ ਲਓ ਕੱਲ ਨੂੰ ਕੋਈ ਤੈਨੂੰ ਤੁਹਾਨੂੰ ਆਖੇ ਨਾ ਅਸੀਂ ਪੰਦਰਾਂ ਵੀਹਾਂ ਦਿਨਾਂ ਦਾ ਦੱਸ ਦਈਏ, ਮੁੜ ਕੇ ਕਿਉਂ ਦਿਸ ਤੇ ਪੈਣਾ, ਅੱਜ ਕੱਲ ਯੁੱਗ ਨੈੱਟ ਦਾ, ਵੇਖ ਤੇ ਸਕਦੇ ਹੀ ਆਪਾਂ।
ਜੀ। ਨਹੀਂ ਵੀਰ ਜੀ, ਸਾਰੇ ਸਿਆਣੇ ਵੀਰ ਬੈਠੇ ਆ,
ਹਾਂਜੀ, ਆਹ ਵੀ ਹੁਣ ਜਿੱਦਾਂ ਆਹ ਤੋਂ ਕਵਰ ਕੀਤੇ, ਉਹ ਵੀ ਵਿੱਚ ਕਵਰ ਕਰੋ ਨਾਲ ਇਹਦੇ।
ਮੈਂ ਨਾ ਜੀ ਜ਼ਰੂਰ ਦਿਖਾਵਾਂਗੇ।
ਹਾਂਜੀ,
ਆ ਦੋਸਤੋ ਦੋ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਦੂਜਾ ਸੂਆ ਤੇ ਨੈਟ ਜਿਹੜਾ ਆਪਾਂ ਚਵਾ ਦਾਂਗੇ ਬਾਈ, ਦੁੱਧ ਹੁਣ ਕਿੰਨਾ?
ਇਹਦੇ ਥੱਲੇ ਜੀ ਹੈਗਾ ਦੁੱਧ ਨੌ ਲੀਟਰ ਆ, ਆਪਾਂ ਅੱਠ ਲੀਟਰ ਤੇ ਘੱਲ ਦਿਆਂਗੇ।
ਹਾਂਜੀ, ਅੱਠ ਲੀਟਰ ਤੇ।
ਅੱਠ ਲੀਟਰ ਦੀ ਹਾਂ ਨਾ ਜੈਸ ਆਪਣੀ, ਹਾਂ ਗਰੰਟੀ ਹੋਊ ਅੱਠ ਲੀਟਰ ਦੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਨਾਲੇ ਆਪਾਂ ਵੀਰ ਨੂੰ ਕਹੀਏ ਵੀ ਥੋੜਾ ਖੋਲ ਕੇ ਤੋੜ ਕੇ ਦਿਖਾਈਏ, ਨਾਲੇ ਆਪਾਂ ਕੱਟਾ ਵੀ ਇੱਕ ਵਾਰੀ ਵਿੱਚੇ ਵਿਖਾਉਣਾ ਹੈ।
ਆਹ ਆਪਾਂ ਮੈਂ ਕੱਟਿਆ ਨੂੰ ਲੈ ਜਾਣੀ।
ਆ ਲੈ ਜਾਓ ਜੀ।
ਹਾਂਜੀ,
ਬਿਲਕੁਲ ਦੋਸਤੋ ਕੁੰਡੇ ਸਿੰਗਾਂ ਚ ਹੈਗੇ ਆ, ਕੁੰਡੇ ਸਿੰਗਾਂ ਤੇ ਬਿਲਕੁਲ ਬਰੀਕ ਚਮੜੀ ਆ ਤੇ ਕੱਦ ਕਾਠੀ ਤੁਸੀਂ ਵੇਖ ਕੇ ਚੈੱਕ ਕਰ ਲੈਣਾ ਹੈਗਾ। ਬਿਲਕੁਲ ਸ਼ਾਈਨ ਬਲੈਕ ਕਰਦੀ ਹੋਈ ਜਿਹੜੀ ਦੋਸਤੋ ਇਹ ਝੋਟੀ ਆ।
ਇਹ ਵੀ
ਖੜਾ ਜਿਹੜਾ ਉਹ ਕੱਟਾ।
ਤੇ ਹਾਂ ਠੀਕ ਆ ਜੀ, ਸੀਲ ਸਲਾਗਾ ਐਨੀਮਲ ਆ ਦੋਸਤੋ, ਇਹ ਵੀ ਜਿਹੜੀ ਝੋਟੀ ਆ ਸੀਲ ਸਲਾਗਾ ਤੇ ਬੱਚਾ ਬਿਲਕੁਲ ਸਕਰੀਨ ਦੇ ਸਾਹਮਣੇ ਆ, ਤੁਸੀਂ ਬੱਚਾ ਦੇਖ ਸਕਦੇ ਜੀ।
ਸੀਸ ਲੱਗ ਉਹਨਾਂ ਨੂੰ ਹੀ ਜੀ।
ਸੂਆ ਜਿਹੜਾ ਦੋ ਕੁ ਮਹੀਨੇ ਦਾ ਉੱਚਾ ਹੈਗਾ, ਠੀਕ ਆ। ਤੇ ਅੱਠ ਕਹਿਣ ਨੂੰ ਭਾਵੇਂ ਬਾਈ ਹੋਰੀ ਨੌ ਲੀਟਰ ਜਿਹੜੇ ਚਵਾਈ ਕਰਦੇ ਆ ਘਰੇ, ਪਰ ਜਿਹੜੀ ਅੱਠ ਲੀਟਰ ਦੀ ਆ ਵੀ ਜੇਕਰ ਤੁਸੀਂ ਲੈ ਕੇ ਜਾਂਦੇ ਹੋ ਨਾ ਵੀ ਅੱਠ ਲੀਟਰ ਦੀ ਤੁਹਾਨੂੰ ਕਹਿ ਕੇ ਦੇਣਗੇ।
ਹਾਂ, ਕਿਤੇ ਸਫ਼ਰ 'ਚ ਵੀ ਚੱਲ ਜਾਂਦਾ ਡੰਗਰ, ਦੂਰ ਦੂਰ ਵੀ ਚੱਲ ਜਾਂਦਾ ਕਿਤੇ,
ਬਿਲਕੁਲ ਜੀ, ਬਿਲਕੁਲ
ਸ਼ਾਂਤ ਸੁਭਾਅ ਦੀ, ਇਹ ਨਹੀਂ ਭੱਜੀ ਫਿਰੂਗੀ।
ਮੰਨ ਲਓ ਦੂਰ ਵੀ ਚੱਲ ਜਾਊਗਾ ਤਾਂ ਵੀ ਆਪਣੀ ਅੱਠ ਲੀਟਰ ਦੀ ਗਰੰਟੀ।
ਬਿਲਕੁਲ ਜੀ।
ਹਾਂ, ਮੰਨ ਲਓ ਕਈ ਵਾਰ ਪਸ਼ੂ ਜਾ ਕੇ ਥੱਕਿਆ ਟੁੱਟਿਆ ਪੱਠੇ ਨਹੀਂ ਦਿਹਾੜੀ ਖਾਂਦਾ।
ਹੂੰ ਲਓ ਵੀ ਦੋਸਤੋ ਅੱਠ ਲੀਟਰ ਬਿਲਕੁਲ ਰੈਡੀ ਏ, ਠੀਕ ਆ ਜੀ।
ਹੂੰ,
ਜੇਕਰ ਤੁਸੀਂ ਆਪਣੇ ਘਰੇ ਲੈ ਕੇ ਜਾਂਦੇ ਅੱਠ ਲੀਟਰ ਆ, ਬਾਈ ਹੋਰੀ ਤਾਂ ਇੱਥੇ ਭਾਵੇਂ ਤੁਹਾਨੂੰ ਜੇ ਘਰੇ ਚਵਾਉਂਦੇ ਆ ਬੇਸ਼ੱਕ ਭਾਵੇਂ ਨੌ ਲੀਟਰ ਹੀ ਚਵਾਈ ਕਰਾ ਦੇਣ।
ਹਾਂ ਹੈਗਾ ਨੌ ਹੀ ਆ।
ਹਾਂ ਬਿਲਕੁਲ ਹੈ ਨੌ ਹੀ ਆ, ਤੇ ਅੱਠ ਲੀਟਰ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੇ, ਠੀਕ ਆ ਜੀ। ਨੀਚੇ ਕੱਟਾ ਤੇ ਬਿਲਕੁਲ ਤਸੱਲੀ ਵਾਲੀ ਸ਼ੈ ਆ। ਥਣਾਂ ਨੂੰ ਮੈਂ ਤੁਹਾਨੂੰ ਪਹਿਲਾਂ ਜਿਹੜੀ ਜ਼ਿਕਰ ਕਰ ਦਿੱਤਾ ਦੋਸਤੋ ਵੀ ਹਵਾਨੇ ਤੇ ਥਣਾਂ ਨੂੰ ਜਿਹੜਾ ਮੁੱਖ ਰੱਖਦੇ ਆ, ਤੇ ਹਰ ਇੱਕ ਵਪਾਰੀ ਵੀਰ ਨੂੰ ਜਿਹੜਾ ਕੰਮ ਕਰਦਾ ਖਾਸ ਤੌਰ ਤੇ ਇਹਨੂੰ ਮੁੱਖ ਰੱਖ ਕੇ ਹੀ ਚੀਜ਼ ਖਰੀਦੀ ਜਾਵੇ।
ਕਿਉਂਕਿ ਅੱਗੇ ਦੁ- ਦੁੱਧ ਲੈਣਾ ਹੁੰਦਾ ਕਿਸੇ ਵੀ ਭੈਣ ਭਰਾ ਵੀਰ ਨੇ, ਕਿਸੇ ਨੇ ਦੁੱਧ ਦੀ ਚਵਾਈ ਕਰਕੇ ਅੱਗੇ ਡੇਅਰੀ ਤੇ ਪਾ ਕੇ ਕੋਈ ਘਰ ਦੇ ਸਰਕਲ ਤੋਰਨੇ ਹੁੰਦੇ ਆ। ਤੇ ਬਾਈ ਦਲੇਰ ਜੀ, ਬਿਲਕੁਲ
ਕਈ ਮਜਬੂਰੀਆਂ ਹੁੰਦੀਆਂ ਹੈ, ਮੰਨ ਲਓ ਆਪਾਂ ਡੰਗਰ ਵਾਰ-ਵਾਰ ਨਹੀਂ ਲਿਆ ਜਾਂਦਾ ਘਰਾਂ ਵਾਲਿਆਂ ਤੋਂ।
ਨਹੀਂ ਲਿਆ ਜਾਂਦਾ ਜੀ,
ਆਪਣਾ ਤੇ ਕਿੱਤਾ ਆਪਾਂ ਵਪਾਰ ਕਰਦੇ ਆ, ਆਪਾਂ ਡੰਗਰ ਲੈਣਾ ਹੀ ਲੈਣਾ, ਵੀ ਬਾਹਲਾ ਚੰਗਾ ਵੱਜ ਗਿਆ, ਮਾੜਾ ਵੱਜ ਗਿਆ, ਆਪਾਂ ਲੈਣਾ ਹੀ ਲੈਣਾ, ਪਰ ਆਪਾਂ ਮਾੜਾ ਲੱਗਦੇ ਚਾਰੇ ਸੌ ਪਰਸੈਂਟ ਨਹੀਂ ਲੈਂਦੇ।
ਬਿਲਕੁਲ ਲੈਣਾ ਜੀ। ਹਾਂਜੀ
ਵੇਖੋ ਜੀ ਵੀਰ ਜੀ, ਇਹਦੇ ਨਾਲ ਮੰਨ ਲਓ ਜੇ ਤਾਜ਼ੀ ਸੂਈ ਹੁੰਦੀ ਨਾ, ਇਹਦੀ ਝੋਟੀ ਕੋਈ ਸੱਤਰ ਹਜ਼ਾਰ ਤੋਂ ਘੱਟ ਨਹੀਂ ਦਿੰਦਾ।
ਹਾਂਜੀ, ਅੱਜ ਦੇ ਸਮੇਂ ਦੇ ਹਿਸਾਬ ਨਾਲ ਜੀ ਨਹੀਂ ਦੇਣੀ।
ਹਾਂ, ਅੱਜ ਦੇ ਸਮੇਂ ਹਿਸਾਬ ਨਾਲ ਵੇਖੋ ਡੰਗਰ ਪਸ਼ੂ ਬਿਲਕੁਲ ਸੂਆ ਸ਼ਾਰਟਕਟ ਆ, ਘੱਟ ਮਿਲ ਰਿਹਾ ਬਾਹਰੋਂ।
ਬਿਲਕੁਲ ਹੂੰ ਬਿਲਕੁਲ ਬਿਲ ਸੂਆ ਸੂਆ ਘੱਟ ਮਿਲਦਾ ਜੀ।
ਇਹ ਸਾਰਿਆਂ ਵੀਰਾਂ ਨੂੰ ਪਤਾ, ਆਪਾਂ ਨੂੰ ਪਤਾ।
ਹੂੰ ਬਿਲਕੁਲ
ਹਾਂਜੀ, ਉਹਦੇ ਹਿਸਾਬ ਨਾਲ ਆਪਾਂ ਇਹਦੀ ਜੇ ਦੋ ਮਹੀਨੇ ਨੂੰ ਸੂਈ ਨੂੰ ਹੋ ਗਏ ਨਾ, ਆਪਾਂ ਕੀਮਤ ਵੀ ਘੱਟ ਕਰਨੀ ਆ।
ਜੀ, ਬਿਲਕੁਲ ਜੀ ਕਿ
ਇਹ ਨਹੀਂ ਵੀ ਆਪਾਂ ਮੰਨ ਲਓ ਗਿੱਲਾ ਨਾੜੂ ਦੀ ਕੀਮਤ ਕਰੀਏ ਤੇ ਦਈਏ ਆਪਾਂ ਨੂੰ ਦੋ ਮਹੀਨਿਆਂ ਦੀ ਸਵਾਈ ਦੇ।
ਹੂੰ ਬਿਲਕੁਲ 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 ਸਹੀ ਹੈ।
ਠੀਕ ਹੈ ਜੀ। ਇਹਦਾ ਮੁੱਲ ਜੀ ਹੈਗਾ ਜੀ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ, ਠੀਕ ਹੈ ਜੀ,
ਹਾਂਜੀ, ਇਹ ਆਪਾਂ ਦੇ ਦਾਂਗੇ ਬਵੰਜਾ ਹਜ਼ਾਰ ਰੁਪਈਏ ਦੀ, ਤਿੰਨ ਹਜ਼ਾਰ ਮਾਨ ਕਰਾਂਗੇ ਇਹਦੇ।
ਠੀਕ ਹੈ ਜੀ,
ਹਾਂਜੀ, ਉਹਦੇ ਚੋਂ ਵੀ ਦੋ ਸੌ ਰੁਪਈਆ ਛੋੜ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਬਾਈ ਨੇ ਡਿਮਾਂਡ ਕੀਤੀ ਤੇ ਬਵੰਜਾ ਹਜ਼ਾਰ ਜਿਹੜੀ ਲਾਸਟ ਲੈ ਦੇ ਆ, ਤੇ ਉਹਦੇ 'ਚੋਂ ਵੀ ਆ ਛੋਟ ਜਿਹੜੀ ਹੋ ਦੇ ਹੋ ਜਾਏਗੀ, ਜਿਹੜੀ ਮੌਕੇ ਦੀ ਗੱਲ ਆ, ਜੇ ਦੋ ਸੌ ਤਿੰਨ ਸੌ ਦੋ ਸੌ ਜਿਹੜੀ ਮੌਕੇ ਦੀ ਗੱਲ ਆ ਉਹ ਹੋ ਜਾਏਗੀ, ਠੀਕ ਆ।
ਹਾਂਜੀ ਹਾਂਜੀ
ਤੇ ਚਵਾਈਆਂ ਜਿਹੜੀਆਂ ਦੋਸਤੋ ਆਲਮੋਸਟ ਜਿੰਨੀਆਂ ਵੀ ਆਪਾਂ ਤੁਹਾਨੂੰ ਮੱਝਾਂ ਦਿਖਾਈਆਂ ਨਾ, ਚਵਾਈਆਂ ਬਾਈ ਦੇ ਅਕੋਰਡਿੰਗ ਤਾਂ ਸਭ ਨੂੰ ਸੋਹਣੀਆਂ ਲੱਗੀਆਂ, ਚੰਗੀਆਂ ਨੇ, ਠੀਕ ਆ ਜੀ।
ਹਾਂ ਹਾਂ
ਇੱਕ ਸਾਰ ਥ- ਇੱਕ ਸਾਰ ਜਿਹੜਾ ਪਸਮਾ ਹੁੰਦਾ ਬੱਚਿਆਂ ਤੇ, ਤੇ ਇੱਕ ਸਾਰ ਜਿਹੜੀ ਚਵਾ ਕਰਕੇ ਤੁਸੀਂ ਥਣ ਖਾਲੀ ਕਰ ਸਕਦੇ ਜੀ।
ਹਾਂਜੀ ਜੀ, ਕਿਸੇ ਨੂੰ ਵੰਗਾ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਜਿੱਥੇ ਮਰਜ਼ੀ ਇਹਨਾਂ ਨੂੰ ਫੜ ਕੇ ਬੱਚਾ ਛੱਡੋ ਚੋ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ ਜੀ, ਠੀਕ ਆ, ਤੇ
ਹਾਂ, ਇਹ ਨਹੀਂ ਵੀ ਆਪਾਂ ਨੂੰ ਮੰਨ ਲਓ ਵੰਗਾ ਲਿਓ, ਡੰਡਾ ਲਿਓ, ਉਹ ਕੰਮ ਨਹੀਂ ਇਹਨਾਂ ਮਹੀਂ ਚੇਗਾ।
ਸਹੀ ਹੈ, ਸਹੀ ਹੈ ਜੀ।
ਹਾਂਜੀ ਹਾਂਜੀ, ਉਹ ਮੰਨ ਲਓ ਆਪਾਂ ਉਹ ਫਿਰ ਥਾਣੇ ਜਾ ਕੇ ਡੰਗਰ ਲੈ ਲਿਆ, ਜੇ ਵੰਗਾ
ਨਹੀਂ ਫਿਰ ਪਸ਼ੂ ਉਹ ਕਾਹਦਾ ਹੋਇਆ ਨਾ ਜੀ। ਬਿਲਕੁਲ ਜੀ,
ਇਹਨੂੰ ਪਸਮਾ ਲੱਗ ਗਿਆ, ਵੇਖੋ
ਲਿਓ, ਟੀਕਾ ਲਿਓ, ਪਹਾੜਾ ਲਿਓ, ਉਹਦਾ ਕੋਈ ਫਾਇਦਾ ਨਹੀਂ। ਮੰਨ ਲਓ ਪੈਸੇ ਵੀ ਆਪਾਂ ਲਾਉਣੇ ਆ, ਵਾਰ-ਵਾਰ
ਬਿਲਕੁਲ ਜੀ, ਬਿਲਕੁਲ। ਹਾਂ
ਹੱਥ ਨਾਲ ਪਸਮਾ ਲੱਗ ਗਿਆ ਇਹਨੂੰ,
ਨਹੀਂ ਡੰਗਰ ਚੰਗਾ ਲਿਆ ਲਿਆ ਜਾਂਦਾ ਮਾੜਾ ਡੰਗਰ।
ਹਾਂ ਹਾਂ ਹਾਂ
ਹੱਥ ਨਾਲ ਪਸਮਾ ਲੱਗ ਗਿਆ ਇਹਨੂੰ।
ਆਹ ਵੇਖ ਲਓ ਪਸਮ ਪਸਮ ਪੀ ਜੇ ਮੈਂ ਡੋਕੇ ਧਾਰਾਂ ਮਾਰੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਉਹ ਥੋੜੀ ਤੁਹਾਡੇ ਮੋਬਾਈਲ ਤੋਂ ਡਰੀ ਪਰਲੀ ਮੱਝ।
ਨਹੀਂ ਬਿਲਕੁਲ ਠੰਡੇ ਪਸ਼ੂ ਆ ਜੀ। ਤੇ ਇੱਕ ਭਾਈ ਮੈਂ ਨਾ ਵੀ ਕੋਈ ਗੱਲ ਨਹੀਂ, ਕਈ ਵਾਰ ਕਰ ਜਾਂਦੇ ਆ ਜੀ।
ਹਾਂਜੀ, ਉਹ ਤਰ੍ਹਾਂ ਨਾ ਕਿਤੇ ਪੈਰ ਨਾ ਲਾਊਗੀ, ਜਿੱਥੇ ਮਰਜ਼ੀ ਪੈਰ ਕੱਢ ਕੇ ਚੋਣਗੇ।
ਬਿਲਕੁਲ ਬਿਲਕੁਲ, ਪਸ਼ੂਆਂ ਦਾ ਮਾੜਾ ਮੋੜ ਕਰ ਜਾਂਦੇ ਜੀ ਅਕਸਰ ਐਨੀਮਲ ਹੋਏ।
ਹਾਂਜੀ,
ਤੇ ਇੱਕ ਬਾਈ ਦਲੇਰ ਆਪਣਾ ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਸ਼ੇਅਰ ਕਰੀਏ ਵੀਰਾਂ ਦੇ ਨਾਲ।
ਨੰਬਰ ਹੈਗਾ ਜੀ ਆਪਣਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਹੈਗਾ ਜੀ ਡੱਲ, ਨਾਂ ਦਲੇਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਹਾਂਜੀ, ਇਹ ਨੰਬਰ ਤੇ ਆਪਣੇ ਨਾਲ ਕਨੈਕਟ ਕਰ ਸਕਦਾ ਵੀਰ ਭਰਾ।
ਠੀਕ ਹੈ ਜੀ। ਹੂੰ,
ਬਾਕੀ ਇੱਕ ਮੇਰੀ ਹੋਰ ਬੇਨਤੀ ਵੀਰ ਜੀ, ਜਦੋਂ ਵੀ ਆਪਾਂ ਮੱਝ ਜਿੰਨੇ ਵੀ ਲੈਣੀ ਨਾ, ਸਾਈ ਜ਼ਰੂਰ ਪਾਇਓ। ਪਹਿਲਾਂ ਆਪਦੀ ਵੀਡੀਓ ਵਾਰ-ਵਾਰ ਭੈਣ ਭਰਾ ਆਪਦੇ ਘਰ ਜਿੰਨੇ ਮੈਂਬਰ ਆ ਵਿਖਾ ਕੇ, ਤਸੱਲੀ ਕਰਾ ਕੇ, ਫੇਰ ਆਪਣਾ ਫੋਨ ਲਾ ਕੇ ਗੱਲ ਕਰਕੇ ਸੌਦਾ ਮੁਕਾ ਕੇ ਫੇਰ ਆਪਾਂ ਨੂੰ ਖਾਤੇ ਆਪਣੇ 'ਚ ਪਾ ਕੇ ਉਹਦੇ ਵਿੱਚ ਵੇਖੋ ਆਪਣਾ ਸਾਰਾ ਐਡਰੈਸ ਜਾਣ ਡਿਆ।
ਬਿਲ ਬਿਲਕੁਲ। ਹੂੰ ਹੂੰ
ਆਪਾਂ ਕਿਸੇ ਦਾ ਹਜ਼ਾਰ ਦੋ ਹਜ਼ਾਰ ਲੈ ਕੇ ਕਿਤੇ ਨਹੀਂ ਚੱਲ ਜਾਣਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਮੰਨ ਲਓ ਜੇ ਮੰਨ ਲਓ ਕੋਈ ਵੀ ਇੱਕ ਪਿੱਛੇ ਜੇ ਮਜਬੂਰੀ ਆ ਗਈ ਕਿਸੇ ਨੂੰ, ਆਪਾਂ ਮੱਝ ਵੇਚੀ, ਤੁਹਾਨੂੰ ਦੱਸਿਆ ਸੀ, ਉਹਨੇ ਹਜ਼ਾਰ ਰੁਪਈਆ ਪਾਇਆ ਤੇ ਉੱਤੋਂ ਉਹਨੇ ਚੁੱਕੀ ਕਮੇਟੀ ਤੋਂ, ਕਮੇਟੀ ਜਾਂਦੇ ਨੂੰ ਹੋਰ ਕੋਈ ਚੁੱਕ ਲਈ ਕਿਸੇ ਨੇ ਘਾਟੇ ਤੇ।
ਹਾਂਜੀ ਹਾਂਜੀ,
ਉਹ ਆਂਦਾ ਵੀ ਮੇਰੇ ਤੋਂ ਵੀਰ ਜੀ ਪੈਸੇ ਨਹੀਂ ਬਣਦੇ। ਮੈਂ ਵੀਰ ਜੀ ਉਹਦਾ ਮੈਂ ਜਿਹੜੀ ਮੰਨ ਲਓ ਸੌਦਾ ਕਰ ਲਿਆ, ਸਾਈ ਵਾਪਸ ਨਹੀਂ ਨਾ ਹੁੰਦੀ, ਮੈਂ ਤਾਂ ਵੀ ਕਾਕੇ ਨੂੰ ਕਿਹਾ ਵੀ ਤੂੰ ਸਾਈ ਉਹਨਾਂ ਨੂੰ ਵਾਪਸ ਕਰ ਦੇ।
ਹਾਂ, ਬਿਲਕੁਲ ਬਿਲਕੁਲ ਜੀ,
ਆਪਾਂ ਬਿਲਕੁਲ ਸਾਈ ਕਿਸੇ ਦਾ ਆਪਾਂ ਪੈਸਾ ਨਹੀਂ ਰੱਖਣਾ।
ਸਹੀ ਗੱਲ ਹੈ ਜੀ। ਨਹੀਂ ਬਿਲਕੁਲ ਸਹੀ ਹੈ ਜੀ।
ਹਾਂ, ਇਹਦੇ ਵਿੱਚੋਂ ਆਪਾਂ ਸਾਰੀਆਂ ਮਈਆਂ ਦੇ ਵਿੱਚੋਂ ਦੋ ਦੋ ਹਜ਼ਾਰ ਰੁਪਈਆ ਕਮਾਈ ਕਰ ਰੱਖ ਕੇ ਆਪਦੀ ਤੇ ਆਪਾਂ ਮੁੱਲ ਪਾਏ।
ਹਾਂ ਹਾਂ, ਸੋ ਦੋਸਤੋ ਬਾਈ ਨੇ ਮੈਨੂੰ ਦੱਸਿਆ ਵੀ ਤਕਰੀਬਨ ਦੋ ਹਜ਼ਾਰ ਪੱਚੀ ਸੌ ਦਾ ਕੋਈ ਮਾਰਜਨ ਆ, ਠੀਕ ਹੈ ਜੀ, ਕੋਈ ਜ਼ਿਆਦਾ ਨਹੀਂਗਾ, ਲੈ ਦੇ ਵੀ ਦੱਸੀ ਹੈ ਗੱਲ, ਠੀਕ ਹੈ, ਖੇਚਲ ਦਾ ਮੁੱਲ ਆ, ਬਾਕੀ ਗੱਡੀ ਤੇ ਲਿਆਉਣਾ ਉਤਾਰਨਾ ਪਸ਼ੂ ਆਪਦੀ ਰਿਸਪੌਂਸਿਬਿਲਟੀ ਬੰਦੇ ਦੀ ਪੈ ਜਾਂਦੀ ਜਦੋਂ ਅਗਲੇ ਘਰੋਂ ਵਪਾਰੀ ਬੰਦਾ ਵੀ ਆਪਦੇ ਕਿੱਲੇ ਤੇ ਬੰਨ੍ਹ ਲੈਂਦਾ ਲਿਆ ਕੇ, ਠੀਕ ਹੈ।
ਕਿ ਉਹ ਖੇਚਲ ਦਾ ਮੁੱਲ ਹੀ ਹੈ ਜੀ। ਹਾਂ, ਫੇਰ ਹੁੰਦਾ ਵੀ ਕੋਈ ਇਹ ਨਹੀਂ ਆਪਾਂ ਆਪਣਾ ਰਾਜਵੀਰ ਜੀ ਵੇਖੋ, ਆਪਾਂ ਇਹ ਨਹੀਂ ਵੀ ਧਾਰ ਡੰਗਰ ਫੜਨਾ ਹੈ ਤੇ ਮਹਿੰਗਾ ਫੜਨਾ ਹੈ, ਆਪਾਂ ਨਗਦ ਕੈਸ਼ ਹੀ ਫੜਨਾ।
ਬਿਲਕੁਲ ਬਿਲਕੁਲ,
ਮੰਨ ਲਓ ਕੋਈ ਮੇਰਾ ਵੀਰ ਮੇਰੀ ਗੱਲ ਵੀ ਸੁਣਦਾ ਨਾ, ਮੈਨੂੰ ਫੋਨ ਲਾ ਕੇ ਡੰਗਰ ਮੈਨੂੰ ਦੇ ਸਕਦਾ ਤੇ ਪੈਸੇ ਮੇਰੇ ਤੋਂ ਨਗਦ ਲੈ ਸਕਦਾ।
ਹਾਂਜੀ, ਬਿਲਕੁਲ
ਕੋਈ ਇਹ ਨਹੀਂ ਵੀ ਆਪਾਂ ਇੱਕ ਮਿੰਟ ਦਾ ਆਧਾਰ ਨਹੀਂ ਕਰਨਾ, ਆਪਾਂ ਦੋ ਟਾਈਮ ਉਹਦੇ ਘਰੇ ਤਸੱਲੀ ਜ਼ਰੂਰ ਕਰਨੀ ਆ।
ਬਿਲਕੁਲ ਬਿਲਕੁਲ ਜੀ,
ਠੀਕ ਹੈ ਜੀ, ਦੁੱਧ ਦਿੰਦੇ ਆ ਪੈਸੇ ਗਿਣ ਕੇ, ਦੁੱਧ ਮਿਣ ਕੇ।
ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਚਾਹੇ ਪਸ਼ੂ ਹੈਗਾ ਤੁਸੀਂ ਖਰੀਦਣਾ ਤੇ ਚਾਹੇ ਹੈਗਾ ਵੇਚਣਾ, ਮਾਝੇ ਏਰੀਏ ਦੇ ਵਿੱਚ ਜੇਕਰ ਤਰਨ ਤਾਰਨ ਖਾਲੜੇ ਏਰੀਏ ਦੀ ਗੱਲ ਹੈ, ਪੱਟੀ ਭਿੱਖੀ ਪਿੰਡ ਝਬਾਲ ਵਾਲੇ ਏਰੀਏ ਦੇ ਵਿੱਚ ਪਸ਼ੂ ਵੇਚਣਾ ਕਿਸੇ ਘਰੇਲੂ ਘਰ ਦੇ ਜ਼ਿਮੀਂਦਾਰ ਵੀਰ ਨੇ, ਕਿਸਾਨ ਵੀਰ ਨੇ, ਤਾਂ ਤਾਂ ਵੀ ਤੁਸੀਂ ਬਾਈ ਦਲੇਰ ਦੇ ਨਾਲ ਸੰਪਰਕ ਕਰ ਲਿਓ।
ਹਾਂਜੀ, ਉਹ ਵੀ
ਨਗਦ ਵਿਹਾਰੀ ਜਿਹੜਾ ਪੈਸਾ ਜੋ ਵੀ ਤੁਹਾਡਾ ਭਾਅ ਸਿਰ ਦਾ ਪਸ਼ੂ ਹੋਇਆ ਮਾਰਕੀਟ ਦੇ ਹਿਸਾਬ ਨਾਲ, ਠੀਕ ਹੈ ਜੀ, ਜੋ ਅੱਜ ਰੇਟ ਬਾਜ਼ਾਰ ਚੱਲਣ ਡਿਆ ਉਹਦੇ ਹਿਸਾਬ ਨਾਲ ਜੋ ਵੀ ਬਣਦਾ ਹੋਇਆ ਬਿਲਕੁਲ ਨਗਦ ਵਿਹਾਰ ਪਸ਼ੂ ਤੁਹਾਡੇ ਤੋਂ ਲੈ ਆਉਣਗੇ, ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਆ, ਖਾਸ ਤੌਰ 'ਤੇ ਪਸ਼ੂ ਲਿਆ ਕੇ ਵੇਚਣ ਦਾ ਵੀ ਹੈ, ਤੇ ਕਿਸੇ ਭਰਾ ਦਾ ਜਿਹੜਾ ਸਰਕਲ ਆ ਉਹ ਕਰਿਆ ਗੁੰਜਾਇਸ਼ ਪੂਰੀ ਹੋ ਜਾਊਗੀ, ਠੀਕ ਆ।
ਹਾਂਜੀ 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 ਬਿਲਕੁਲ। ਹੁਣ ਮੰਨ ਲਓ ਮਹੀਨਾ ਦੇ ਕੇ ਮਗਰ ਤੁਰੇ ਫਿਰਨਾ, ਉਹ 'ਚ ਕੋਈ ਫਾਇਦਾ ਨਹੀਂ ਜੀ।
ਤੇ ਬਿਲਕੁਲ ਜੀ, ਬਿਲਕੁਲ,
ਹੁਣ ਮੰਨ ਲਓ ਇਹ ਜਿੰਨੇ ਜਿੰਨੇ ਮੈਂ ਮੁੱਲ ਤੁਹਾਨੂੰ ਪਹਿਲਾਂ ਦੱਸੇ ਨਾ, ਮੁੜ ਕੇ ਵਿੱਚ ਜਿੰਨੇ ਜੋ ਕੋਈ ਪੰਜ ਪੰਜ ਸੱਤ ਸੱਤ ਹਜ਼ਾਰ ਡਾਇਆ ਹੈ, ਮੰਨ ਲਓ ਇੰਨੀ ਇੰਨੀ ਦੀਆਂ ਮਈਆਂ ਆਪਾਂ ਇੱਥੇ ਧਾਰ ਫੜਾ ਸਕਦੇ, ਪਰ ਕੋਈ ਫਾਇਦਾ ਨਹੀਂਗਾ।
ਹਾਂਜੀ ਹਾਂਜੀ, ਬਿਲਕੁਲ ਠੀਕ ਆ ਜੀ।
ਹਾਂਜੀ,
ਸੋ ਜ਼ਰੂਰ ਤੁਸੀਂ ਗੱਲਾਂ ਜਿਹੜੀਆਂ ਦੋਸਤੋ ਨੋਟ ਕਰ ਕਰ ਲਿਓ।
ਸਿਆਣਿਆਂ ਦੀ ਕਹਾਵਤ ਨੌ ਨਗਦ ਤੇਰਾਂ ਧਾਰ।
ਬਿਲਕੁਲ ਸਹੀ ਹੈ ਜੀ, ਬਿਲਕੁਲ।
ਹਾਂਜੀ।
ਤੇ ਇਹ ਸਨ ਦੋਸਤੋ ਬਾਈ ਦਲੇਰ, ਠੀਕ ਹੈ ਜੀ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।